ਦੋ ਬੈਟਰੀਆਂ ਵੀਰੇ, ਦੋ
ਵੀਰੇ ਤੁਹਾਨੂੰ ਜੁਗਾੜ ਦਿਖਾਉਣੇ ਆ। ਲਾਇਆ ਹੋਇਆ ਯਾਰ ਦਾ ਸਾਡੇ ਦਾ scooter ਆ,
ਪੰਜ ਨੇ ਬਾਈ।
ਬਜਾਜ ਵਾਲਾ ਦਾ ਚੇਤਕ scooter ਆ ਇਹ। ਬਾਈ ਨੇ ਜੁਗਾੜ ਲਾ ਕੇ scooter ਦਾ ਦੇਖੋ ਕੀ ਬਣਾਤਾ।
ਇਹ ਐਮਸੀਏ ਤੋਂ ਬੰਦ ਹੋ ਜਾਂਦਾ ਸਾਰਾ ਕੁਝ।
ਆਹ ਚੱਕ, ਬੈਟਰੀਆਂ ਫਿੱਟ ਕਰਤੀਆਂ ਵੀਰੇ ਇਹਦੇ 'ਚ। ਇਹ ਕੋਈ ਇਹਦੇ 'ਚ ਪੈਟਰੋਲ ਨਹੀਂ ਪਾਉਣਾ, ਕੁਛ ਨਹੀਂ ਕਰਨਾ।
ਦਾ ਦੱਬ ਕੇ
ਲੈ ਵੀ ਸਟਾਰਟ ਕਰ ਓਏ, ਓਏ ਤੋਰ ਕੇ ਤੋਰ ਕੇ ਦਿਖਾ। ਲਾਤੀ? ਨਾ ਨਾ ਖੜ ਜਾ, ਚਾਬੀ ਰਹਿਣ ਦੇ ਵਿੱਚ ਹੀ, ਚਾਹੇ ਬਾਅਦ ਚ ਲਾ ਦਾਂਗੇ।
ਨਾ ਚਾਬੀ ਤਾਂ ਲੱਗੀ ਵੀ ਆ।
ਚੱਲ ਲੈ ਆ ਲੱਗ ਗਿਆ ਲੌਕ। ਹੁਣ ਜਾਊ ਸਾਡਾ ਵੀਰ, ਗੇੜਾ ਦੇ ਕੇ ਆਊਗਾ। ਦੇਖ ਕਿਉਂ ਆ ਜਾ, ਮੋੜ ਲੈ ਇੱਥੋਂ ਹੀ। ਜੇ ਕੋਈ ਦੇਖੂ ਅਗਲਾ ਕੋਈ scooter ਆਵਾਜ਼ ਹੀ ਨਹੀਂ ਕਰਦਾ ਮੈਂ ਹੈ।
ਬ੍ਰੇਕ ਤਾਂ ਥੱਲੇ ਲਈ ਲੱਗਦੇ ਹੋਣਗੇ। ਅੱਛਾ, ਥੱਲੇ ਵਾਲੇ ਤਾਂ ਲੱਗਦੇ ਚਾਰੇ
ਸਾਰੇ ਲੱਗਦੇ ਨੇ। ਇਹ ਹੈ ਜੀ, ਇਹ ਜਿਹੜੀ ਕਾਰਡ ਕੱਢੀ ਆ, ਆਹ ਨੇ ਸਾਡੇ ਚਹਿਲ ਸਾਹਿਬ ਖੜੇ। ਇਹ ਆਹਾ ਚਹਿਲ ਆ ਸਾਡਾ ਬਾਈ, ਇਹਦੀ ਕਾਰਡ ਆ ਇਹ scooter ਤੇ ਬੈਟਰੀਆਂ। ਹੋਰ ਵੀ ਵੀਰਾਂ ਨੇ ਜੇ ਬਣਵਾਉਣੀ ਆ ਤਾਂ ਇਹਨਾਂ ਨਾਲ ਸੰਪਰਕ ਕਰਿਓ। ਤੁਹਾਡੇ scooter ਨੂੰ ਬੈਟਰੀਆਂ ਫਿੱਟ ਕਰਕੇ ਜਮਾ, ਨਾ ਕੋਈ ਪੈਟਰੋਲ ਦਾ ਖਰਚਾ। ਚਾਰਜ ਕਿੱਥੋਂ ਹੁੰਦਾ ਫਿਰ ਇਹ ਚਾਰਜ?
ਸਾਰਾ ਕੁਝ ਲੱਗਿਆ ਮੂਹਰੇ।
ਚਾਰ ਥੱਲੇ ਆ ਦੇ ਆ ਜੀ।
ਕਿੱਥੇ ਹਾਂ? ਆਹ ਦੇਖੋ ਜੀ, ਇਹ ਇੱਥੋਂ ਚਾਰਜ ਹੁੰਦਾ ਇਹ ਫਿਰ ਪੂਰਾ ਐਂਡ ਗੱਲਬਾਤ ਆ। ਕਿੰਨਾ ਕਿੰਨਾ ਟਾਈਮ ਲੱਗਿਆ ਫਿਰ ਇਹਨੂੰ ਤਿਆਰ ਕਰਨ ਨੂੰ?
ਦਸ ਦਿਨ।
ਦਸ ਦਿਨਾਂ 'ਚ ਤਿਆਰ ਹੋ ਗਿਆ।
ਹੂੰ ਵੱਢ ਟੁੱਕ ਕਰਨੀ ਪੈਂਦੀ, ਫਿਰ ਵੈਲਡਿੰਗ ਕਰਨੀ ਪੈਂਦੀ ਹੈ ਭਰਾਵਾ।
ਦਸ ਦਿਨਾਂ 'ਚ ਬਣਾਤੀ ਗੱਲ। ਬਸ ਠੀਕ ਆ। ਜੇ ਆਪ ਹੋਰ ਕਿਸੇ ਨੇ ਤਿਆਰ ਕਰਾਉਣਾ ਹੋਵੇ ਹੈਂ ਚਹਿਲ ਸਾਹਿਬ, ਕਿੰਨੇ ਰੁਪਏ ਲਵਾਂਗੇ ਆਪਾਂ ਜੇ ਕਿਸੇ ਨੇ ਤਿਆਰ ਕਰਾਉਣਾ ਹੋਵੇ?
ਰੰਗ ਆਪ, ਹਾਂ ਕੋਈ ਨਾ ਕਰ ਲਾਂਗੇ, ਕਰ ਦਿਆਂਗੇ ਤਿਆਰ, ਜਦ ਲਿਆਵੇ ਤਾਂ ਸਹੀ।
ਲੈ ਵੀ ਮਿੱਤਰੋ, ਜੇ ਕਿਸੇ ਨੇ scooter ਬੈਟਰੀਆਂ ਤੇ ਕਰਾਉਣਾ ਹੋਦਾ ਤਾਂ ਸਾਡੇ ਨਾਲ ਸੰਪਰਕ ਕਰੋ। ਚਹਿਲ ਸਾਹਿਬ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੂਗਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਧੰਨਵਾਦ ਜੀ ਦੋਸਤੋ।
ਆਏ।